ਬੇਟਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਕ ਛੋਟੀ ਜਿਹੀ ਆਪਾਂ ਵੀਡੀਓ ਬਣਾ ਰਹੇ ਹਾਂ, ਜਿਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਬਲ ਕੀ ਹੈ। ਆਹ ਦੇਖੋ, ਤੁਸੀਂ ਗੇਂਦ ਨੂੰ ਦੇਖ ਰਹੇ ਹੋ ਕਿ ਗੇਂਦ ਇੱਧਰ ਉੱਧਰ ਹੋ ਰਹੀ ਹੈ। ਕਿਤੇ ਭੂਤ ਤਾਂ ਨਹੀਂ ਆ ਗਿਆ? ਨਹੀਂ। ਦੇਖੋ, ਆਪਣੇ ਪੱਖੇ ਚੱਲ ਰਹੇ ਆ, ਪੱਖੇ ਚੱਲ ਰਹੇ ਆ। ਇਹ ਬੋਲ ਹਲਕੀ ਹੈ, ਤਾਂ ਹਵਾ ਕੀ ਲਗਾ ਰਹੀ ਹੈ? ਬਲ ਲਗਾ ਰਹੀ ਹੈ। ਹਵਾ ਕਿਸ ਰੂਪ 'ਚ ਬਲ ਲਗਾ ਰਹੀ ਹੈ? ਉਹਨੂੰ ਧੱਕ ਰਹੀ ਹੈ, ਧੱਕ ਰਹੀ ਹੈ। ਤਾਂ ਇਹ ਕੀ ਹੋ ਗਿਆ? ਹਵਾ ਇੱਕ ਬਲ ਲਗਾ ਰਹੀ ਹੈ। ਤਾਂ ਬਲ ਕੀ ਹੈ? ਧੱਕਣਾ। ਹੁਣ ਖਿੱਚਣਾ। ਹੁਣ ਜਦੋਂ ਆ ਦੇਖੋ, ਮੈਂ ਗੇਂਦ ਨੂੰ ਹੱਥ ਵਿੱਚ ਪਕੜਿਆ, ਮੈਂ ਬਲ ਲਗਾਇਆ। ਹੁਣ ਦੇਖੋ, ਮੈਂ ਗੇਂਦ ਦੇ ਉੱਤੇ ਜ਼ੋਰ ਲਗਾ ਰਿਹਾ, ਤੁਸੀਂ ਦੇਖ ਰਹੇ ਹੋ। ਜਿਵੇਂ ਹੀ ਮੈਂ ਗੇਂਦ ਤੇ ਜ਼ੋਰ ਲਗਾਇਆ ਤੇ ਉਹਦੀ ਅਵਸਥਾ ਦੇ ਵਿੱਚ ਪਰਿਵਰਤਨ ਹੋ ਗਿਆ। ਉਸੇ ਤਰ੍ਹਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਗੇਂਦ ਹੈ, ਮੈਂ ਇਹਨੂੰ ਹਲਕਾ ਜਿਹਾ ਟੱਚ ਕੀਤਾ, ਤੁਸੀਂ ਦੇਖ ਰਹੇ ਹੋ ਗੇਂਦ ਆਪਣੇ ਆਪ ਇੱਕ ਡਾਇਰੈਕਸ਼ਨ ਦੇ ਵਿੱਚ ਮੁੜ ਰਹੀ ਹੈ। ਕਹਿਣ ਦਾ ਭਾਵ ਹੈ ਕਿ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਵਿਦਿਆਰਥੀ ਇੱਕ ਟੇਬਲ ਨੂੰ ਧੱਕਾ ਲਗਾ ਰਿਹਾ ਹੈ, ਤਾਂ ਟੇਬਲ ਵੀ ਉਸੇ ਦਿਸ਼ਾ ਵੱਲ ਗਤੀ ਕਰ ਰਿਹਾ ਹੈ ਜਿਸ ਦਿਸ਼ਾ ਵੱਲ ਬਲ ਲੱਗ ਰਿਹਾ ਹੈ। ਹੁਣ ਤੁਸੀਂ ਦੇਖ ਰਹੇ ਹੋ ਕਿ ਵਿਦਿਆਰਥੀ ਟੇਬਲ ਨੂੰ ਆਪਣੇ ਵੱਲ ਖਿੱਚ ਰਿਹਾ ਹੈ, ਫਿਰ ਉਸੇ ਤਰ੍ਹਾਂ ਵਸਤੂ ਉਸੇ ਦਿਸ਼ਾ ਵੱਲ ਗਤੀ ਕਰ ਰਹੀ ਹੈ ਜਿਸ ਦਿਸ਼ਾ ਵੱਲ ਬਲ ਲੱਗ ਰਿਹਾ ਹੈ।